ਸੋ ਇਹ ਤਸਵੀਰਾਂ principal office senior secondary school Lehal ਦੀਆਂ ਨੇ, ਜਿੱਥੇ ਕਿ ਤੁਸੀਂ ਦੇਖ ਪਾ ਰਹੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਹਿਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਹਿਲ ਦੇ ਦਫ਼ਤਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਪਤਵੰਤੇ ਸੱਜਣ ਨੇ, ਮਾਪੇ ਨੇ ਬੱਚਿਆਂ ਦੇ, ਮਾਪ- ਉਹ ਵੱਡੀ ਗਿਣਤੀ ਦੇ ਵਿੱਚ ਬੈਠੇ ਨੇ।
ਗੰਦਾ ਬੰਦਾ ਸੀਗਾ ਜੀ ਇਹ, ਹਰਾਮੀ ਬੰਦਾ ਸੀਗਾ ਜੀ ਪੂਰਾ ਐਨ। ਬਹੁਤ ਵੱਡੀ ਗਲਤੀ ਕੀਤੀ ਹੈ ਇਹਨੇ, ਹੁਣ ਫੜਿਆ ਗਿਆ ਜੀ।
ਜਾਓ ਜਾਓ, ਤੁਸੀਂ ਰੋਟੀ ਖਾਇਆ।
ਕੌਰ ਆ ਭਾਈ।
ਕਿੱਥੇ ਦੇ ਰਹਿਣ ਵਾਲੇ ਹੋ?
ਕਰਤਾਰਪੁਰ ਦੇ।
ਕਿੱਥੇ ਆਏ ਹੋ ਇਸ ਵੇਲੇ?
ਅਸੀਂ ਸਕੂਲ ਦੇ ਵਿੱਚ।
ਕਿਹੜੇ ਸਕੂਲ 'ਚ?
ਸਰਕਾਰੀ 'ਚ।
ਕਿੱਥੇ ਹੈ ਜੀ?
ਲਹਿਲ।
ਕਿੱਥੇ ਆਏ ਹੋ?
ਲਹਿਲ ਸਰਕਾ- ਸਰਕਾਰੀ ਸਕੂਲ 'ਚ।
ਹਾਂਜੀ, ਕਾਹਦੇ ਲਈ ਇੰਨਾ ਇਕੱਠ ਕੀਤਾ ਹੈ?
ਅਸੀਂ ਸਾਡੇ ਬੱਚਿਆਂ ਕਰਕੇ ਆਏ ਜੀ।
ਕੀ ਬੱਚਿਆਂ ਨੂੰ ਕੀ ਪ੍ਰੋਬਲਮ ਆ?
ਬੱਚਿਆਂ ਨੂੰ ਉਹ ਟੱਚ ਕਰਦਾ।
ਕੌਣ ਜੀ?
ਅਹ ਹਰੀ ਸਰ।
ਅੱਛਾ, ਕੀ ਕਹਿੰਦਾ ਬੱਚਿਆਂ ਨੂੰ?
ਬੱਚਿਆਂ ਨੂੰ ਜੀ ਕਦੇ ਕੁਛ ਕਹਿੰਦਾ, ਕਦੇ ਕੁਛ ਕਹਿੰਦਾ, ਲੱਤਾਂ ਵਿਚਾਲੇ ਲੈ ਕੇ ਉਹਨਾਂ ਨੂੰ ਕੰਮ ਦਿੰਦਾ ਉਹ। ਗ- ਗਲਤ ਤਰੀਕੇ ਨਾਲ ਉਹ ਟੱਚ ਕਰਦਾ।
ਗੁਰਜੰਟ ਸਿੰਘ ਹੈ ਜੀ।
ਗੁਰਜੰਟ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਪਿੰਡ ਕਰਤਾਰਪੁਰ ਦੇ ਜੀ।
ਹੁਣ ਕਿੱਥੇ ਆਏ ਹੋ ਇਸ ਵੇਲੇ?
ਅਸੀਂ ਸੀਨੀਅਰ ਸੈਕੰਡਰੀ ਸਕੂਲ ਲਹਿਲ ਆਏ ਹਾਂ ਜੀ। ਚਾਰ ਪੰਜ ਪਿੰਡਾਂ ਦੀ ਪੰਚਾਇਤ ਆਈ ਹੈ।
ਹੂੰ।
ਇੱਥੇ ਇੱਕ ਟੀਚਰ ਆਈ, ਉਹ ਬਹੁਤ ਗਲਤ ਤਰੀਕੇ ਨਾਲ ਬੱਚਿਆਂ ਨੂੰ ਟੱਚ ਕਰਦਾ ਵਾ।
ਕਿਹੜੇ ਬੱਚਿਆਂ ਨੂੰ?
ਆਪਣੇ ਜਿਹੜੇ ਸਕੂਲ 'ਚ ਕੁੜੀਆਂ ਪੜ੍ਹਦੀ, ਸਾਡੇ ਮੇਰੀ ਵੀ ਕੁੜੀ ਪੜ੍ਹਦੀ ਆ, ਹੋਰ ਵੀ ਕੁੜੀਆਂ ਨੇ ਘਰੇ ਜਾ ਕੇ ਦੱਸਿਆ, ਜਿੱਥੋਂ ਇਹਦੀ ਪਹਿਲਾਂ ਬਦਲੀ ਹੋਈ ਆ ਉੱਥੋਂ ਵੀ ਇਹ ਇਹੀ ਕੰਮ ਕਰਦਾ ਆ।
ਅੱਛਾ।
ਉੱਥੋਂ ਵੀ ਇਹਨੂੰ ਤਾਂ ਹੀ ਕੱਢਿਆ ਵਾ, ਇਹੀ ਕੰਮ ਕਰਦਾ ਵਾ।
ਹਾਂ। ਹਾਂਜੀ।
ਮੈਥ ਪੜਾਉਂਦਾ ਜੀ, ਮੈਥ।
ਅੱਛਾ, ਕਿੰਨੀ ਕੁ ਦੇਰ ਤੋਂ ਆਇਆ ਇੱਥੇ, ਪਤਾ ਲੱਗਿਆ ਕੁਛ?
ਇਹ ਦੋ ਹਜ਼ਾਰ ਇੱਕੀ ਤੋਂ ਆਇਆ ਹੋਇਆ ਜੀ ਕਹਿੰਦੇ।
ਅੱਛਾ।
ਮੇਰਾ ਨਾਮ ਪ੍ਰਭਜੋਤ ਕੌਰ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਕਰਤਾਰਪੁਰ ਦੇ ਰਹਿਣ ਵਾਲੇ ਹਾਂ। ਸਾਡੇ ਕਰਤਾਰਪੁਰ।
ਹੁਣ ਇਸ ਵੇਲੇ ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਕਰਤਾਰਪੁਰ ਤੋਂ ਆਏ ਹਾਂ।
ਨਹੀਂ ਨਹੀਂ, ਹੁਣ ਕਿੱਥੇ ਆਏ ਹੋ?
ਅਸੀਂ ਲਹਿਲ ਸਕੂਲ ਚ ਆਏ ਹਾਂ, ਸਰਕਾਰੀ ਸਕੂਲ।
ਸਰਕਾਰੀ ਸਕੂਲ। ਕੀ ਪ੍ਰੋਬਲਮ ਆ ਜੀ ਉਰੇ?
ਇੱਥੇ ਇੱਕ ਟੀਚਰ ਆ ਹਰੀਦੇਵ ਸਰ, ਸਿਓੜੇ ਤੋਂ ਆ ਰਹੇ ਨੇ। ਉਹ ਸਾਡੇ ਬੱਚਿਆਂ ਨਾਲ ਗਲਤ ਛੇੜਛਾੜ ਕਰਦੇ ਨੇ, ਬੇਟੀਆਂ ਨਾਲ ਗਲਤ ਟੱਚ ਕਰਦੇ ਨੇ ਉਹ।
ਅਗਰ ਉਹ ਆਪਣੇ ਆਪ ਨਾਲ ਕੋਈ ਵੀ ਗਲਤ ਸਟੈਪ ਚੱਕਦੇ ਨੇ, ਅਸੀਂ ਇਹਦੇ ਜ਼ਿੰਮੇਵਾਰ ਨਹੀਂ ਹੈਗੇ। ਅਸੀਂ ਆਪਦੀ ਬੱਚਿਆਂ ਦੀ ਸੇਫਟੀ ਚਾਹੁੰਦੇ ਹਾਂ।
ਹਾਂ ਜੀ, ਉਹਨੂੰ ਇੱਥੇ ਰਹਿਣ ਨਹੀਂ ਦੇਣਾ।
ਜੀ।
ਗਮਦੂਰ।
ਗਮਦੂਰ ਸਿੰਘ, ਕਿੱਥੇ ਦੇ ਰਹਿਣ ਵਾਲੇ ਹੋ ਸਰ? ਲਹਿਲ ਦੇ। ਹੁਣ ਇਸ ਵੇਲੇ ਕਿੱਥੇ ਆਏ ਹੋ?
ਸਕੂਲ ਆਇਆ।
ਸਕੂਲ ਆਏ। ਕਿਸ ਮੁੱਦੇ ਨੂੰ ਲੈ ਕੇ ਆਏ ਹੋ ਇੱਥੇ? ਉਹ ਟੀਚਰ ਆ ਜਿਹੜਾ ਉਹ ਅਸ਼ਲੀਲ ਹਰਕਤ ਕਰਦਾ ਹੈ ਜਾਂ ਬੱਚਿਆਂ ਨਾਲ ਕਰਦਾ, ਕੀ ਕਹਿਣਾ ਇਹਨੂੰ ਲੈ ਕੇ ਤੁਹਾਡਾ?
ਬਹੁਤ ਮਾੜੀ ਗੱਲ ਆ ਜੇ ਕਰਦਾ ਉਹ, ਤੇ ਉਹਨੂੰ ਇੱਥੇ ਸਮਝਾਉਣਾ ਚਾਹੀਦਾ। ਵਾਰਨਿੰਗ ਕਰਕੇ ਦੂਜੀ ਵਾਰ ਨੂੰ ਫੇਰ ਦੇ ਦੋ ਵੀ ਉਦੋਂ ਬਾਅਦ ਤੇ ਆਹ ਹਸ਼ਰ ਹੋਊਗਾ।
ਹੈਂ?
ਹਰੀਦੇਵ ਪ੍ਰਸਾਦ।
ਹਰੀਦੇਵ ਪ੍ਰਸਾਦ। ਕੀ ਕੰਮ ਕਰਦੇ ਹੋ?
Math master.
ਮੈਂ ਟੀਚਰ ਹਾਂ। ਤੇ ਕਿੱਥੇ ਹੋ ਮੈਂ ਟੀਚਰ?
ਲਹਿਲ ਚ।
ਲਹਿਲ ਚ। ਕਿੰਨੀ ਦੇਰ ਤੋਂ ਲਹਿਲ ਦੇ ਵਿੱਚ?
ਇੱਕੀ ਦੇ ਅਪ੍ਰੈਲ ਤੋਂ।
ਇੱਕੀ ਅਪ੍ਰੈ- ਅ, ਅਪ੍ਰੈਲ ਦੋ ਹਜ਼ਾਰ ਇੱਕੀ ਤੋਂ। ਤੇ ਤੁਹਾਡੇ ਉੱਤੇ ਦੋਸ਼ ਲੱਗੇ ਨੇ ਵੀ ਤੁਸੀਂ ਬੱਚਿਆਂ ਨਾਲ, ਖਾਸ ਕਰਕੇ ਕੁੜੀਆਂ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਹੋ, ਉਹਨਾਂ ਨੂੰ ਉਹਨਾਂ ਨਾਲ ਛੇੜਛਾੜ ਕਰਦੇ ਹੋ। ਕੀ ਕਹਿਣਾ ਤੁਹਾਡਾ ਇਸ ਨੂੰ ਲੈ ਕੇ?
ਮੈਂ ਛੇੜਛਾੜ ਕੀਤਾ।
ਕੀਤਾ। ਅ, ਇਹਦੇ ਲਈ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਮਾਫੀ ਮੰਗਣਾ ਚਾਹੁੰਦਾ।
ਹਾਂਜੀ?
ਮਾਫੀ ਮੰਗਣਾ ਚਾਹੁੰਦਾ।
ਮਾਫੀ। ਕੀ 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 ਕਰਦੇ ਸੀ ਤੁਸੀਂ?
ਮੈਂ ਬੱਚਿਆਂ ਦਾ ਹੱਥ ਫੜ ਕੇ ਬੱਚੇ ਦੇ ਮੂੰਹ ਤੇ ਹੀ ਮਾਰਦਾ ਸੀ।
ਹਾਂ, ਕੀ ਕਰਦੇ ਸੀ?
ਬੱਚਿਆਂ ਦਾ ਆ ਹੱਥ ਫੜ ਕੇ ਬੱਚੇ ਦੇ ਮੂੰਹ ਤੇ ਮਾਰਦਾ ਸੀ।
ਹਾਂ, ਕਿਉਂ ਮਾਰਦੇ ਸੀ ਇਦਾਂ?
ਜਦ ਕੋਈ ਹ- ਗਲਤੀਆਂ ਕਰਦੇ ਸੀ, ਹੱਥ ਸ਼ਰਾਰਤ ਕਰਦੇ ਸੀ।
ਅੱਛਾ, ਜਿਵੇਂ ਤੁਹਾਡੇ ਉੱਤੇ ਦੋਸ਼ ਲੱਗੇ ਨੇ ਅਸ਼ਲੀਲ ਹਰਕਤ ਦਾ, ਉਹਦੇ ਬਾਰੇ ਸਪਸ਼ਟ ਕਰੋ ਪਹਿਲਾਂ। ਅਸ਼ਲੀਲ ਹਰਕਤ ਦਾ ਮੈਂ ਜਵਾਬ ਲੈਣਾ ਚਾਹੁੰਦਾ। ਹੱਥ ਫੜਨਾ ਜਾਂ ਕੁੱਟਣਾ, ਟੀਚਰ ਆਮ ਕਈ ਵਾਰੀ ਬੱਚੇ ਨਾਲ ਕੁੱਟ ਮਾਰ ਦਿੰਦਾ। ਅਸ਼ਲੀਲ ਹਰਕਤ ਦਾ ਜਵਾਬ ਮੰਗਦਾ ਮੈਂ ਤੁਹਾਡੇ ਕੋਲ।
ਮੈਂ ਉਹਨਾਂ ਤੋਂ ਅਸਲੀਲ ਹਰਕਤ ਕੋਈ ਪਿਆਰ ਪਿਆਰ ਦੀ ਕੋਈ ਗੱਲ ਨਹੀਂ ਕੀਤਾ, ਕੁਝ ਵੀ ਨਹੀਂ।
ਹਾਂ ਹਾਂ
ਸਿਰਫ ਕੁੱਟਿਆ ਹਾਂ। ਉਹਦੇ ਵਿੱਚੋਂ ਉਹ ਕਹਿ ਰਹੇ ਨੇ ਕਿ ਮੇਰਾ ਸਰੀਰ ਟੱਚ ਹੋ ਗਿਆ, ਤਾਂ ਉਹ ਸੱਚ ਹੋ ਸਕਦਾ ਹੈ, ਕਿਉਂਕਿ ਬੱਚ- ਕਈ ਵਾਰੀ ਟੀਚਰ ਦਾ ਹੱਥ ਲੱਗ ਜਾਂਦਾ ਹੈ ਉਹ ਅਣ- ਅਣਜਾਣੇ ਦੇ ਵਿੱਚ।
ਹਾਂ ਹਾਂ। ਹਾਂ, ਮਤਲਬ ਤੁਸੀਂ ਜਾਣਬੁੱਝ ਕੇ ਨਹੀਂ ਕੁਝ ਕਰਦੇ?
ਕਦੇ ਵੀ ਜਾਣਬੁੱਝ ਕੇ, ਮੇਰੇ ਕੋਲ ਬੱਚੇ ਨੇ, ਮੈਂ ਕੁੜੀਆਂ ਦਾ ਪਿਓ ਹਾਂ, ਮੈਂ ਜਾਣਬੁੱਝ ਕੇ ਕੋਈ ਗਲਤੀ ਨਹੀਂ ਕੀਤੀ ਹੈ।
ਹੂੰ। ਹੂੰ।
ਸਾਰੇ ਕਹਿ ਰਹੇ ਨੇ ਮੈਂ ਮਾਫੀ ਮੰਗਣ ਨੂੰ ਤਿਆਰ ਹਾਂ।
ਸਤਵੰਤ ਕੌਰ।
ਡੈਜ਼ਿਗਨੇਸ਼ਨ ਕੀ ਹੈ ਤੁਹਾਡਾ ਜੀ?
ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਰਮ।
ਹੁਣ ਇਸ ਵੇਲੇ ਤੁਸੀਂ ਮੈਮ ਕਿੱਥੇ ਪਹੁੰਚੇ ਹੋ?
ਮੈਂ ਇੱਥੇ ਅੱਜ ਸੀਨੀਅਰ ਸੈਕੰਡਰੀ ਸਕੂਲ ਲਹਿਲ।
ਹੂੰ ਕਿਸ ਮੁੱਦੇ ਨੂੰ ਲੈ ਕੇ ਆਏ ਹੋ ਇੱਥੇ?
ਇੱਥੇ ਜੀ ਮੈਨੂੰ ਆਪਣੇ ਅ, ਜ਼ਿਲ੍ਹਾ ਸਿੱਖਿਆ ਦਫ਼ਤਰ ਵੱਲੋਂ ਫੋਨ ਆਇਆ ਸੀ ਕਿ ਇੱਥੇ ਕੋਈ ਪ੍ਰੋਬਲਮ ਹੋਈ ਆ, ਕਿਸੇ ਅ, ਕਰਮਚਾਰੀ ਦੀ, ਟੀਚਰ ਦੀ ਸ਼ਿਕਾਇਤ ਸੀ, ਸੋ ਉਹਦੇ ਰਿਲੇਟਡ ਮੈਂ ਇੱਥੇ ਆਈ ਹਾਂ।
ਜਿਹੜਾ ਕਿਸੇ ਟੀਚਰ ਦਾ ਤੁਸੀਂ ਕਹਿ ਰਹੇ ਹੋ, ਉਹ ਟੀਚਰ ਦਾ ਨਾਂ ਕੀ ਹੈ ਜੀ?
ਉਹ ਜੀ ਮੈਥ ਮਾਸਟਰ ਨੇ ਹਰੀ ਪ੍ਰਸਾਦ ਜੀ।
ਹੂੰ ਕੀ ਕੰਪਲੇਂਟ ਕੀ ਸੀਗੀ?
ਉਹ ਬੱਚੀਆਂ ਨੇ ਕੁਝ ਕੰਪਲੇਂਟ ਕੀਤੀ ਆ ਔਰ ਉਹਦੀ ਬਸ ਹੁਣ ਇਨਕੁਆਇਰੀ ਹੋਊਗੀ।
ਹੂੰ ਨਹੀਂ, ਕੰਪਲੇਂਟ ਕੀ ਆ? ਬੱਚੀਆਂ ਕੀ ਕਹਿ ਰਹੀਆਂ ਨੇ?
ਬੱਚੀਆਂ ਦੇ ਬਿਆਨ ਦਰਜ ਕਰ ਲਏ ਗਏ ਨੇ ਜੀ ਤੇ ਅ, ਪਹਿਲਾਂ ਲਏ ਹੋਏ ਸੀ ਤੇ ਅਸੀਂ ਹੁਣ ਲਵਾਂਗੇ।
ਬਿਆਨ ਤੁਸੀਂ ਲਏ ਨੇ? ਤੁਸੀਂ ਰੀਡ ਕੀਤੇ ਨੇ, ਜੋ ਦੇਖਿਆ ਉਹਨਾਂ ਵਿੱਚ? ਕੀ
ਨਹੀਂ, ਹਲੇ ਰੀਡ ਨਹੀਂ ਕੀਤੇ, ਹਲੇ ਅਸੀਂ ਆਏ ਆ। ਉਹ ਹਲੇ ਬਿਆਨ ਅਸੀਂ ਬੱਚਿਆਂ ਵਾਲੇ ਰੀਡ ਨਹੀਂ ਕੀਤੇ।
ਹੂੰ ਹੂੰ ਤੇ ਮੈਮ, ਜਿੱਦਾਂ ਬੱਚੀਆਂ ਨੇ ਦੋਸ਼ ਲਗਾਇਆ ਵੀ ਜਿਹੜਾ ਇਹ ਟੀਚਰ ਸੀ ਸਾਹਿਬਾਨ ਸੀਗੇ ਵੀ ਇਹ ਛੇੜਛਾੜ ਕਰਦੇ ਸੀਗੇ, ਕੀ ਕਹਿਣਾ ਤੁਹਾਡਾ ਇਸ ਨੂੰ ਲੈ ਕੇ?
ਇਹ ਜੀ ਦੇਖੋ, ਬਿਆਨ ਸਾਰਿਆਂ ਦੇ ਪਿੰਡ ਵਾਲਿਆਂ ਦੇ ਲੈ ਲਏ ਗਏ ਨੇ, ਬੱਚਿਆਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਦੀ ਐਪਲੀਕੇਸ਼ਨ ਸਾਡੇ ਕੋਲ ਆ ਗਈ ਹੋਈ ਆ ਤੇ ਕਰਮਚਾਰੀ ਦੇ ਖੁਦ ਦੇ ਬਿਆਨ ਲੈ ਲਏ ਹੋਏ ਨੇ। ਪਰ ਇਹ ਹੁਣ ਅਸੀਂ ਸਾਰੇ ਇਸ ਤੋਂ ਬਾਅਦ ਇਹ ਰਿਪੋਰਟ ਆ ਜਿਹੜੀ ਉਹ ਅ, ਬਿਆਨ ਨੇ ਸਾਰੇ ਉਹ ਸਬਮਿਟ ਕਰਾਂਗੇ ਆਪਣੇ ਜ਼ਿਲ੍ਹਾ ਸਿੱਖਿਆ ਦਫ਼ਤਰ ਦੇ ਵਿੱਚ ਲੁਧਿਆਣਾ, ਤਾਂ ਜਿਹੜੀ ਵੀ ਬਣਦੀ ਕਾਰਵਾਈ ਆ ਉਹਨਾਂ ਦੇ ਅਗੇਂਸਟ ਜ਼ਰੂਰ ਕੀਤੀ ਜਾਊਗੀ।
ਤੁਹਾਡੀ ਆਪਣੀ।